ਇੱਕ ਵਾਰੀ ਦੀ ਗੱਲ ਹੈ ਕਿ ਇੱਕ ਖੰਭੇ ਉੱਪਰ ਨਾ ਦੋ ਚਿੜੀਆਂ ਬੈਠੀਆਂ ਸੀ। ਮਤਲਬ ਇੱਕ ਚਿੜੀ ਸੀ, ਇੱਕ ਚਿੜਾ, ਇੱਕ ਮੇਲ ਅਤੇ ਇੱਕ ਫੀਮੇਲ। ਉਹ ਬੈਠੇ ਆਪਸ 'ਚ ਗੱਲਾਂ ਕਰ ਰਹੇ ਆ ਅਤੇ ਸਾਹਮਣੇ ਕੀ ਵੇਖਦੇ ਆ ਕਿ ਕੋਈ ਇਨਸਾਨ ਤੁਰਿਆ ਆਉਂਦਾ। ਤਾਂ ਚਿੜੀ ਉਹਨੂੰ ਕਹਿਣ ਲੱਗਦੀ ਆ ਆਪਣੇ ਸਾਥੀ ਨੂੰ ਕਿ ਆਪਾਂ ਉੱਡ ਚੱਲੀਏ, ਇਹ ਆਪਾਂ ਨੂੰ ਮਾਰ ਦੂਗਾ। ਪਰ ਚਿੜਾ ਕਹਿਣ ਲੱਗਿਆ ਕਿ ਨਹੀਂ, ਇਨਸਾਨ ਦੀ ਪਰਖ ਹੋ ਜਾਂਦੀ ਆ, ਤੂੰ ਸਾਹਮਣੇ ਵੇਖ ਕਿੰਨਾ ਸ਼ਰੀਫ ਇਨਸਾਨ ਹੈ, ਉਹਦੇ ਲੀੜੇ ਕੱਪੜੇ ਤੋਂ ਹੀ ਜੱਜ ਹੋ ਰਿਹਾ ਕਿ ਉਹਨੇ ਕਿੰਨੇ ਨੋਰਮਲ ਜਿਹੇ ਕੱਪੜੇ ਪਹਿਨੇ ਹੋਏ ਆ, ਜੈਂਟਲਮੈਨ ਜਿਹਾ, ਇਹ ਆਪਾਂ ਨੂੰ ਕੁਛ ਨਹੀਂ ਕਹੂ, ਤੂੰ ਆਰਾਮ ਨਾਲ ਬੈਠੀ ਰਹਿ। ਇੰਨੀ ਦੇਰ 'ਚ ਕੀ ਹੁੰਦਾ ਕਿ ਉਹ ਇਨਸਾਨ ਉਹਨਾਂ ਦੇ ਨੇੜੇ ਆਉਂਦਾ ਅਤੇ ਆਪਣਾ ਤੀਰ ਕੱਢਦਾ ਅਤੇ ਚਿੜੇ ਨੂੰ ਮਾਰ ਦਿੰਦਾ। ਚਲੋ ਜੀ, ਚਿੜੀ ਦੁਖੀ ਹੁੰਦੀ ਆ ਅਤੇ ਉਹ ਆਪਣਾ ਕੇਸ ਅਦਾਲਤ 'ਚ ਲੈ ਕੇ ਚਲੀ ਜਾਂਦੀ ਆ। ਅਖੀਰ ਨੂੰ ਉਹ ਕੇਸ ਲੜਦੀ ਰਹਿੰਦੀ ਆ ਅਤੇ ਉਹ ਕੇਸ ਜਿੱਤ ਜਾਂਦੀ ਆ ਅਤੇ ਅਦਾਲਤ ਵੱਲੋਂ ਉਸਨੂੰ ਇਹ ਛੂਟ ਦਿੱਤੀ ਜਾਂਦੀ ਆ, ਚਿੜੀ ਨੂੰ ਕਿਹਾ ਜਾਂਦਾ ਹੈ ਕਿ ਤੂੰ ਚਾਹੇ ਜੋ ਵੀ ਉਸ ਇਨਸਾਨ ਨੂੰ ਸਜ਼ਾ ਦੇ ਸਕਦੀ ਆ ਜਿਹੜੇ ਇਨਸਾਨ ਨੇ ਤੇਰੇ ਘਰ ਵਾਲੇ ਨੂੰ, ਤੇਰੇ ਸਾਥੀ ਨੂੰ ਮਾਰਿਆ। ਤਾਂ ਚਿੜੀ ਪਤਾ ਕੀ ਕਹਿੰਦੀ ਹੈ? ਚਿੜੀ ਉਸ ਇਨਸਾਨ ਨੂੰ ਜਾ ਕੇ ਕਹਿੰਦੀ ਆ ਕਿ ਜੇ ਤੂੰ ਵਾਕਈ ਸ਼ਿਕਾਰੀ ਆ ਨਾ, ਸੱਚੀ ਮੁੱਚੀ ਸ਼ਿਕਾਰੀ ਆ, ਤਾਂ ਸ਼ਿਕਾਰੀ ਵਾਲੇ ਕੱਪੜੇ ਪਾਇਆ ਕਰ, ਇਹ ਸ਼ਰਾਫ਼ਤ ਵਾਲਾ ਚੋਲਾ ਉਤਾਰ ਦੇ।